ਪੰਜਾਬ ਸਰਕਾਰ ਵੱਲੋਂ ਹੋਈ ਕੈਬਨਿਟ ਦੀ ਮੀਟਿੰਗ ਦੇ ਵਿੱਚ ਲੈ ਲਏ ਗਏ ਵੱਡੇ ਫੈਸਲੇ। ਪੰਜਾਬ ਸਰਕਾਰ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਪੰਜਾਬ ਵਿੱਚ ਨਵੀਆਂ ਚੁਣੀਆਂ ਪੰਚਾਇਤਾਂ ਦੇ ਮੁਖੀਆਂ ਲਈ ਉਹਨਾਂ ਸਰਪੰਚਾਂ ਨੂੰ ਤੇ ਪੰਚਾਂ ਨੂੰ ਜੋ ਉਹਨਾਂ ਨੂੰ ਮਾਣ ਤਾਣ ਦੇਣ ਦੀ ਗੱਲ ਕਹੀ ਏ, ਹਰੇਕ ਮਹੀਨੇ ਉਹਨਾਂ ਦੇ ਖਾਤਿਆਂ ਵਿੱਚ ਤਨਖਾਹ ਦੇ ਰੂਪ ਵਿੱਚ ਉਹਨਾਂ ਨੂੰ ਜੋ ਭੱਤਾ ਦਿੱਤਾ ਜਾਵੇਗਾ, ਜਿਸ ਦੇ ਬਾਰੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੱਡਾ ਐਲਾਨ ਕੀਤਾ ਹੈ। ਕਿੰਨੀ ਤਨਖਾਹ ਮਿਲੇਗੀ ਇੱਕ ਸਰਪੰਚ ਨੂੰ ਹਰੇਕ ਮਹੀਨੇ, ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦਿਆਂਗੇ ਤੇ ਹੋਰ ਕਿਹੜੇ-ਕਿਹੜੇ ਫੈਸਲੇ ਹੋਏ ਨੇ ਜੋ ਅੱਜ ਦੀ ਇਸ ਅਹਿਮ ਮੀਟਿੰਗ ਦੇ ਵਿੱਚ, ਜੋ ਕਿ ਪੰਜਾਬ ਦੇ ਲੋਕਾਂ ਨੂੰ ਅੱਜ ਬਹੁਤ ਵੱਡੀਆਂ ਸਹੂਲਤਾਂ ਦੇ ਕੇ ਪੰਜਾਬ ਦੇ ਖਜ਼ਾਨੇ ਦਾ ਮੂੰਹ ਅੱਜ ਲੋਕਾਂ ਵਾਲੇ ਪਾਸੇ ਖੋਲ੍ਹਿਆ। ਤੁਸੀਂ ਜੁੜਿਓ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਦੇ ਵਿੱਚ ਜਿਵੇਂ ਹੀ ਅੱਜ ਕੈਬਨਿਟ ਮੀਟਿੰਗ ਹੋਈ, ਉਸ ਕੈਬਨਿਟ ਮੀਟਿੰਗ ਦੇ ਵਿੱਚ ਪੰਜਾਬ ਦੇ ਲਈ ਬਹੁਤ ਵੱਡੇ ਫੈਸਲੇ ਲਏ ਗਏ ਨੇ। ਪੰਜਾਬ ਦੇ ਲੋਕਾਂ ਲਈ ਭਲਾਈ ਸਕੀਮਾਂ, ਪੰਜਾਬ ਦੇ ਖਜ਼ਾਨੇ ਦਾ ਮੂੰਹ ਖੋਲ੍ਹ ਦਿੱਤਾ ਅੱਜ ਪੰਜਾਬੀਆਂ ਲਈ। ਸੋ ਸਭ ਤੋਂ ਪਹਿਲਾਂ ਪੰਜਾਬ ਵਿੱਚ ਨਵੀਆਂ ਚੁਣੀਆਂ ਪੰਚਾਇਤਾਂ ਦੇ ਸਰਪੰਚਾਂ ਨੂੰ ਵੱਡਾ ਤੋਹਫਾ ਦਿੱਤਾ ਹੈ, ਜੋ ਕਿ ਸਰਪੰਚਾਂ ਨੂੰ ਹੁਣ ਤਨਖਾਹ ਦੇ ਰੂਪ ਵਿੱਚ ਜੋ ਬਹੁਤ ਵੱਡਾ ਮਾਣ ਤਾਣ ਮਿਲਿਆ ਕਰੇਗਾ, ਜੋ ਕਿ ਜ਼ੀਰੋਆਂ ਦੀ ਗਿਣਤੀ ਵਧਾਉਣ ਦੀ ਗੱਲ ਕੀਤੀ ਹੈ ਮੁੱਖ ਮੰਤਰੀ ਭਗਵੰਤ ਮਾਨ ਨੇ। ਦੋ ਹਜ਼ਾਰ ਰੁਪਈਆ ਜੋ ਪਹਿਲਾਂ ਉਹਨਾਂ ਨੂੰ ਮਾਣ ਤਾਣ ਮਿਲਦਾ ਸੀ, ਉਸ ਦੇ ਨਾਲ ਇੱਕ ਜ਼ੀਰੋ ਹੋਰ ਲਾ ਕੇ ਲਗਭਗ ਵੀਹ ਹਜ਼ਾਰ ਰੁਪਈਆ ਹਰੇਕ ਮਹੀਨਾ ਤਨਖਾਹ ਸਰਪੰਚ ਦੀ ਸ਼ੁਰੂ ਹੋ ਜਾਏਗੀ। ਉਹ ਤਨਖਾਹ ਵੀਹ ਹਜ਼ਾਰ ਰੁਪਈਆ ਸਰਪੰਚ ਦੇ ਖਾਤੇ ਵਿੱਚ ਆਏਗੀ। ਉਹ ਆਪਣੇ ਉਹਦੇ ਨਿੱਜੀ ਕੰਮਾਂ ਵਾਸਤੇ ਹੋਵੇਗੀ, ਪਰਸਨਲ ਕੰਮਾਂ ਵਾਸਤੇ ਹੋਵੇਗੀ, ਜੋ ਕਿ ਪੰਜ ਸਾਲ ਉਸ ਸਰਪੰਚ ਨੂੰ ਤਨਖਾਹ ਮਿਲਿਆ ਕਰੇਗੀ ਹੁਣ ਵੀਹ ਹਜ਼ਾਰ ਰੁਪਈਆ। ਸੋ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਜਿਵੇਂ ਹੀ ਉਹ ਇਹ ਵੱਡਾ ਫੈਸਲਾ ਕੀਤਾ ਹੈ, ਚੰਡੀਗੜ੍ਹ ਦੇ ਟੈਗੋਰ ਥੀਏਟਰ ਦੇ ਵਿੱਚ ਪੰਚਾਇਤ ਦਿਵਸ ਦੇ ਤੌਰ 'ਤੇ ਅੱਜ ਇਹ ਫੈਸਲਾ ਲਿਆ ਗਿਆ। ਸੋ ਮੁੱਖ ਮੰਤਰੀ ਨੇ ਕਿਹਾ ਕਿ ਇਸ ਦੀ ਸ਼ੁਰੂਆਤ ਫੌਰੀ ਕਰ ਦਿੱਤੀ ਜਾਵੇਗੀ, ਜੋ ਮਈ ਮਹੀਨੇ ਤੋਂ ਸਰਪੰਚਾਂ ਦੇ ਖਾਤਿਆਂ ਦੇ ਵਿੱਚ ਇਹ ਮਾਣਤਾਣ ਆਉਣਾ ਸ਼ੁਰੂ ਹੋ ਜਾਵੇਗਾ ਔਰ ਸਰਪੰਚ ਜਿਹੜੇ ਨੇ ਆਪਣੇ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਵਿਕਾਸ ਕਰਾ ਸਕਣਗੇ। ਜੋ ਪੰਚਾਇਤ 'ਤੇ ਪੈਸੇ ਦਿੱਤੇ ਜਾ ਰਹੇ ਨੇ, ਹਰੇਕ ਪੰਚਾਇਤ ਉਹ ਪੈਸੇ ਨੂੰ ਵਧੀਆ ਢੰਗ ਨਾਲ ਵਰਤੇਗੀ, ਪਿੰਡਾਂ ਦਾ ਵਿਕਾਸ ਹੋਏਗਾ। ਸੋ ਜਲਦੀ ਹੀ ਉਹਨਾਂ ਨੇ ਕਿਹਾ ਕਿ ਜੋ ਪਿਛਲੀਆਂ ਸਰਕਾਰਾਂ ਬਹਾਨੇ ਲਾਉਂਦੀਆਂ ਰਹੀਆਂ ਨੇ, ਕਦੇ ਉਹਨਾਂ ਨੇ ਕੰਮ ਨਹੀਂ ਕੀਤਾ, ਉਹ ਹੁਣ ਇਸ ਬਾਰੇ ਤੁਹਾਨੂੰ ਕੰਮ ਨਜ਼ਰ ਆਵੇਗਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ। ਦੋ ਹਜ਼ਾਰ ਉੱਨੀ ਦੇ ਵਿੱਚ ਜੋ ਸਰਪੰਚਾਂ ਨੂੰ ਪੈਨਸ਼ਨ ਵੀ ਬੰਦ ਕਰ ਦਿੱਤੀ ਗਈ ਸੀ, ਜੋ ਸਰਪੰਚਾਂ ਨੂੰ ਤਨਖਾਹ ਵੀ ਬੰਦ ਕਰ ਦਿੱਤੀ ਗਈ ਸੀ, ਉਸ ਦੇ ਉੱਪਰ ਭਾਰੀ ਵਾਧਾ ਕਰਦੇ ਹੋਏ ਅੱਜ ਸਰਪੰਚਾਂ ਨੂੰ ਵੱਡਾ ਤੋਹਫਾ ਦਿੱਤਾ ਹੈ। ਇਸ ਦੇ ਨਾਲ ਹੀ ਮੁੱਖ ਮੰਤਰੀ ਨੇ ਕਿਹਾ ਕਿ ਹੁਣ ਅਸੀਂ ਜੋ ਰਜਿਸਟਰੀਆਂ ਨੂੰ ਸਰਲ ਭਾਸ਼ਾ ਵਿੱਚ ਬਣਾ ਦਿੱਤਾ ਹੈ। ਜੋ ਔਖੇ ਸ਼ਬਦ ਸੀ ਜਿਹੜੇ ਇੰਗਲਿਸ਼ ਜਾਂ ਉਰਦੂ ਦੇ, ਉਹਨਾਂ ਨੂੰ ਹਟਾ ਦਿੱਤਾ ਗਿਆ। ਪੰਜਾਬੀ ਵਿੱਚ ਰਜਿਸਟਰੀ ਲਿਖੀ ਜਾਇਆ ਕਰੇਗੀ ਔਰ ਪੰਜਾਬੀ ਵਿੱਚ ਆਸਾਨੀ ਨਾਲ ਹਰ ਕੋਈ ਉਸਨੂੰ ਪੜ੍ਹ ਕੇ ਸਮਝ ਸਕਿਆ ਕਰੇਗਾ। ਜੋ ਉਰਦੂ ਦੇ ਲਫ਼ਜ਼ ਹੁੰਦੇ ਸੀ, ਉਹ ਸਾਡੀ ਸਮਝ ਤੋਂ ਬਾਹਰ ਹੁੰਦੇ ਸੀ, ਜਿਸ ਕਾਰਨ ਸਾਨੂੰ ਰਜਿਸਟਰੀਆਂ ਦੇ ਵਿੱਚ ਜੋ ਲਿਖਣ ਵਾਲੇ ਹੁੰਦੇ ਸੀ ਜਾਂ ਰਜਿਸਟਰੀਆਂ ਕਰਨ ਵਾਲੇ ਹੁੰਦੇ ਸੀ, ਉਹ ਬਹੁਤ ਜ਼ਿਆਦਾ ਵਿੱਚ ਜੋ ਓਹਲਾ ਰੱਖਦੇ ਸੀ, ਜਿਸ ਕਾਰਨ ਜੋ ਮੁਦਈ ਹੁੰਦਾ ਸੀ ਉਸ ਨੂੰ ਇਸ ਦੇ ਬਾਰੇ ਬਾਅਦ ਵਿੱਚ ਪਤਾ ਚੱਲਦਾ ਸੀ ਕਿ ਉਸ ਦੀ ਜ਼ਮੀਨ ਦੇ ਨਾਲ ਛੇੜਛਾੜ ਹੋਈ ਹੈ। ਸੋ ਉਹਨਾਂ ਨੇ ਇਸ ਗੱਲ 'ਤੇ ਵੀ ਜ਼ੋਰ ਦਿੱਤਾ ਕਿ ਜੋ ਪਿੰਡਾਂ ਦੇ ਵਿੱਚ ਨਰੇਗਾ ਦੇ ਰਾਹੀਂ ਬਹੁਤ ਸਾਰੇ ਕੰਮ ਸ਼ੁਰੂ ਕੀਤੇ ਜਾਣਗੇ। ਨਰੇਗਾ ਦੇ ਰਾਹੀਂ ਹਰੇਕ ਕੰਮ ਦੇ ਵਿੱਚ ਪਿੰਡ ਦੇ ਲੋਕਾਂ ਨੂੰ ਪਹਿਲ ਦਿੱਤੀ ਜਾਵੇਗੀ। ਜੋ ਹੁਣ ਪਿੰਡਾਂ ਦੇ ਵਿੱਚ ਜਿਹੜੇ ਸਟੇਡੀਅਮ ਬਣਨਗੇ, ਸਕੂਲ ਬਣਨਗੇ, ਛੱਪੜਾਂ ਦੀ ਸਫਾਈ ਹੋਵੇਗੀ ਜਾਂ ਹੋਰ ਜਿਹੜਾ ਵਿਕਾਸ ਦਾ ਕੰਮ ਹੋਵੇਗਾ, ਉਹ ਨਰੇਗਾ ਦੇ ਹੀ ਲੋਕ ਕਰਨਗੇ, ਨਰੇਗਾ ਵਾਲੇ ਮਜ਼ਦੂਰ ਕਰਨਗੇ। ਉਹਨਾਂ ਨੂੰ ਨਰੇਗਾ ਦੇ ਥਰੂ ਜਿਹੜਾ ਵੱਡੀ ਦਿਹਾੜੀ ਦਿੱਤੀ ਜਾਵੇਗੀ। ਸੋ ਪਿੰਡਾਂ ਦੇ ਵਿੱਚ ਨਸ਼ਾ ਮੁਕਤ ਬਣਾਉਣ ਲਈ ਪੰਜਾਬ ਸਰਕਾਰ ਦੇ ਵੱਲੋਂ ਵੱਡਾ ਐਲਾਨ ਕੀਤਾ ਹੋਇਆ ਕਿ ਹੁਣ ਪੰਜਾਬ ਵਿੱਚ ਨਸ਼ਾ ਮੁਕਤ ਹੋ ਚੱਲਿਆ ਹੈ ਪੰਜਾਬ, ਪਹਿਲੀ ਵਾਰ ਪੰਜਾਬ ਵਿੱਚ ਨਸ਼ਾ ਖਤਮ ਹੋਇਆ ਹੈ। ਸੋ ਇਸ ਦੇ ਨਾਲ ਹੀ ਉਹਨਾਂ ਨੇ ਨਹਿਰੀ ਪਾਣੀ ਨੂੰ ਬਹੁਤ ਜਲਦੀ ਸਾਰੇ ਜੋ ਨਹਿਰਾਂ ਦੇ ਵਿੱਚ ਭੇਜ ਦਿੱਤਾ ਜਾਵੇਗਾ। ਪੰਜਾਬ ਦੇ ਵਿੱਚ ਜੋ ਧਰਤੀ ਹੇਠਲਾ ਪਾਣੀ ਨੂੰ ਬਚਾਉਣ ਲਈ ਨਹਿਰਾਂ ਬਾਰਾਂ ਮਹੀਨੇ ਹੁਣ ਚੱਲਿਆ ਕਰਨਗੀਆਂ। ਪਾਣੀ ਪੰਜਾਬ ਕੋਲ ਆਮ ਹੋ ਗਿਆ ਹੈ। ਹੁਣ ਨਹਿਰਾਂ ਦੇ ਰਾਹੀਂ ਹੀ ਝੋਨੇ ਦਾ ਜਿਹੜਾ ਸੀਜ਼ਨ ਚੱਲੇਗਾ। ਜੋ ਬਿਜਲੀ ਮੋਟਰਾਂ ਬੰਦ ਰੱਖਣਗੇ ਕਿਸਾਨ, ਪਾਣੀ ਆਮ ਹੋ ਜਾਏਗਾ ਨਹਿਰਾਂ ਦਾ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਹੁਣ ਜਿਵੇਂ ਰਾਤ ਨੂੰ ਬਿਜਲੀ ਦੇ ਕੱਟ ਲੱਗਦੇ ਨੇ, ਉਹ ਵੀ ਕੱਟ ਲੱਗਣੇ ਬੰਦ ਹੋ ਜਾਣਗੇ। ਰਾਤ ਨੂੰ ਕਿਸੇ ਨੂੰ ਵੀ ਖੇਤਾਂ ਦੇ ਬਿਜਲੀ ਜਿਹੜੀ ਹੈ ਉਹ ਨਹੀਂ ਮਿਲੇਗੀ, ਉਹਨਾਂ ਨੂੰ ਦਿਨ ਵੇਲੇ ਹੀ ਬਿਜਲੀ ਦਿੱਤੀ ਜਾਇਆ ਕਰੇਗੀ ਕਿਸਾਨਾਂ ਦਾ ਨਾਲ, ਜਿਹੜਾ ਕਿ ਪੰਜਾਬ ਸਰਕਾਰ ਨੇ ਬਹੁਤ ਵੱਡਾ ਐਲਾਨ ਕੀਤਾ ਹੈ। ਇਸ ਦੇ ਨਾਲ ਉਹਨਾਂ ਨੇ ਕਿਹਾ ਕਿ ਹੁਣ ਅਸੀਂ ਜੋ ਪੰਜਾਬ ਦੇ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਲਈ ਵੱਡਾ ਕਦਮ ਚੁੱਕਿਆ, ਹਰੇਕ ਪਿੰਡ ਦੇ ਵਿੱਚ ਚਾਰ ਚਾਰ ਨੌਜਵਾਨਾਂ ਨੂੰ ਜੋ ਪਰਮਿਟ ਦਿੱਤੇ ਜਾਣਗੇ, ਤੀਹ ਤੀਹ ਕਿਲੋਮੀਟਰ ਤੱਕ ਰੂਟ ਹੋਣਗੇ। ਉਹਨਾਂ ਦੀ ਅਰਜ਼ੀਆਂ ਦੀ ਮੰਗ ਜਿਹੜੀ ਬਹੁਤ ਜਲਦੀ ਅਸੀਂ ਕਰਨ ਜਾ ਰਹੇ ਹਾਂ, ਤਾਂ ਕਿ ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਮਿਲ ਸਕੇ, ਪੰਜਾਬ ਦੇ ਲੋਕ ਖੁਦ ਆਪਣੇ ਪੈਰਾਂ 'ਤੇ ਖੜ੍ਹੇ ਹੋ ਕੇ ਦੂਸਰੇ ਲੋਕਾਂ ਨੂੰ ਰੁਜ਼ਗਾਰ ਦੇ ਸਕਣ। ਸੋ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਲੱਭਣ ਦੀ ਬਜਾਏ ਨੌਕਰੀਆਂ ਦੇਣ ਵਾਲਾ ਬਣਾਉਣ ਦਾ ਜਿਹੜਾ ਵਾਅਦਾ ਕੀਤਾ ਸੀ, ਉਸ ਨੂੰ ਵੀ ਅਸੀਂ ਪੂਰਾ ਕਰਨ ਜਾ ਰਹੇ ਹਾਂ। ਸੋ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਜਿਹੜਾ ਕਿ ਅਸੀਂ ਔਰਤਾਂ ਨਾਲ ਵਾਅਦਾ ਕੀਤਾ ਹੋਇਆ ਹੈ ਹਜ਼ਾਰ ਰੁਪਇਆ ਦੇਣ ਵਾਲਾ, ਉਹ ਵੀ ਅਗਲੇ ਮਹੀਨੇ ਤੋਂ ਸ਼ੁਰੂ ਕਰਨ ਜਾ ਰਹੇ ਹਾਂ। ਜੋ ਮਈ ਮਹੀਨੇ ਦੇ ਵਿੱਚ ਔਰਤਾਂ ਨੂੰ ਪਹਿਲੀ ਕਿਸ਼ਤ ਜਿਹੜੀ ਹੈ ਹਜ਼ਾਰ ਹਜ਼ਾਰ ਰੁਪਏ ਦੀ, ਉਹ ਵੀ ਖਾਤੇ ਵਿੱਚ ਟ੍ਰਾਂਸਫਰ ਕਰਨ ਵਾਸਤੇ ਵਿਚਾਰ ਕੀਤਾ ਜਾ ਰਿਹਾ ਹੈ। ਸੋ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਅੱਜ ਵੱਡੇ ਫੈਸਲੇ ਲਏ ਗਏ ਨੇ ਪੰਜਾਬ ਦੇ ਹਿੱਤਾਂ ਲਈ।